ਸਤਿ ਸ਼੍ਰੀ ਅਕਾਲ ਸਾਰੇ ਦੋਸਤਾਂ ਨੂੰ, ਬੰਟੀ ਸਪੇਨ ਤੋਂ, ਇਹ ਜਨਮ ਤੁਮਾਰੇ ਲੇਖੇ ਸੰਸਥਾ ਵੱਲੋਂ ਬੰਟੀ। ਦੋਸਤੋ, ਜਿੰਨੇ ਭੈਣ ਭਰਾਵਾਂ ਕੋਲ passport ਨਹੀਂ ਆ, ਰੀਨਿਊ ਹੋਣ ਵਾਲੇ ਆ, ਗੁੰਮ ਹੋ ਗਏ ਆ ਜਾਂ ਕੁਝ ਵੀ ਹੋਇਆ, ਉਹਨਾਂ ਵਾਸਤੇ ਬਹੁਤ ਜ਼ਰੂਰੀ ਇੱਕ ਸੋਹਣੀ ਸੂਚਨਾ ਨਿਕਲ ਕੇ ਆਈ ਆ। ਗੁਰਦੁਆਰਾ ਸਾਹਿਬ ਮੈਡਰਿਡ ਤੋਂ, ਸਪੇਨ ਦਾ ਜਿਹੜਾ ਸ਼ਹਿਰ ਆ, ਕੈਪੀਟਲ ਆ ਸਪੇਨ ਦੀ, ਉੱਥੋਂ। ਹਮੇਸ਼ਾ ਗੁਰੂ ਘਰ ਤੋਂ ਹਮੇਸ਼ਾ ਹੀ ਬੰਦਿਆਂ ਦੀਆਂ ਝੋਲੀਆਂ ਭਰਦੀਆਂ, ਲੇਕਿਨ ਆਹ ਵੀ ਅੱਜ ਝੋਲੀ ਮੇਰੇ ਗੁਰੂ ਮਹਾਰਾਜ ਨੇ ਬਹੁਤ ਸੋਹਣੀ ਭਰੀ ਆ। ਉਹ ਸੂਚਨਾ ਕੀ ਆ, ਮੈਂ ਮੇਨ ਮੇਨ ਮੁੱਦੇ ਜਿਹੜੇ ਪੜ੍ਹ ਕੇ ਦੱਸ ਦਿੰਦਾ ਔਰ ਇਹ ਜਿਹੜਾ ਸੂਚਨਾ ਪੱਤਰ ਆ ਮੇਰੇ ਕੋਲ, ਇਹ ਮੈਂ ਸਕਰੀਨ ਦੇ ਨਾਲ ਤੁਹਾਡੇ ਚਲਾ ਦਾਂਗਾ। ਤੇ ਸਭ ਤੋਂ ਪਹਿਲਾਂ ਮੈਂ ਦੋ ਚਾਰ ਲਾਈਨਾਂ ਪੜ੍ਹ ਕੇ ਦੱਸ ਦਿੰਦਾ, ਉਸ ਤੋਂ ਬਾਅਦ ਫਿਰ ਮੇਨ ਮੇਨ। ਜ਼ਰੂਰੀ ਸੂਚਨਾ। ਅੱਜ ਮਿਤੀ 5/2/2026 ਨੂੰ ਕੌਂਸਲਰ ਜਨਰਲ barcelona ਵਿਖੇ ਸਿੱਖ ਫੈਡਰੇਸ਼ਨ ਸਪੇਨ ਦੀ ਮੀਟਿੰਗ ਵਾਈਸ ਕੌਂਸਲਰ ਰਾਹੁਲ ਚੌਹਾਨ ਨਾਲ ਹੋਈ, ਜਿਸ ਵਿੱਚ 1/4/2026 ਨੂੰ ਖੁੱਲ੍ਹਣ ਵਾਲੀ ਇਮੀਗ੍ਰੇਸ਼ਨ ਨੂੰ ਲੈ ਕੇ ਵਿਚਾਰ ਹੋਏ, ਜਿਨ੍ਹਾਂ ਵਿੱਚ ਮੁੱਖ ਤੌਰ ਤੇ passport ਦੇਣ ਅਤੇ ਸਪਲੀਮੈਂਟਰੀ ਪੁਲਿਸ ਸਰਟੀਫਿਕੇਟ ਸਨ। ਠੀਕ ਹੈ ਜੀ, ਮੇਨ ਮੁੱਦਾ ਰਿਹਾ ਉਹਨਾਂ ਦਾ, ਜਿਹੜੀ ਸਾਡੇ ਜਥੇਬੰਦੀਆਂ ਗਈਆਂ ਸੀਗੀਆਂ, ਉਹਨਾਂ ਦਾ ਮੇਨ ਮੁੱਦਾ ਸੀਗਾ passport ਤੇ PCC ਨੂੰ ਲੈ ਕੇ। ਔਰ ਸਾਰੀਆਂ ਜਥੇਬੰਦੀਆਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦਾ ਜਿਨ੍ਹਾਂ ਨੇ ਐਡਾ ਵੱਡਾ ਇਹ ਪ੍ਰੋਬਲਮ ਸੋਲਵ ਕੀਤੀ। ਮੈਨੂੰ ਨਾਮ ਕਿਸੇ ਦਾ ਇਹਦੇ ਵਿੱਚ ਮੈਂਸ਼ਨ ਨਹੀਂ ਹੈਗਾ, ਇਸ ਕਰਕੇ ਸਿਰਫ ਰਾਹੁਲ ਚੌਹਾਨ ਜੀ ਦਾ ਨਾਮ ਮੈਂਸ਼ਨ ਆ। ਉਹਨਾਂ ਨੇ ਅੱਗੇ ਲਿਖਿਆ ਕਿ ਦਿਨ ਵੀਰਵਾਰ ਤੋਂ ਸਾਰੀਆਂ ਸੇਵਾਵਾਂ, ਦਿਨ ਜਿਹੜਾ ਵੀਰਵਾਰ ਅਗਲਾ ਆ ਰਿਹਾ, ਉੱਥੋਂ ਸਾਰੀਆਂ ਸੇਵਾਵਾਂ ਦੇ ਵਿੱਚ ਜਲਦੀ ਹੀ ਬੜ੍ਹੋਤਰੀ ਕੀਤੀ ਜਾਵੇਗੀ। ਹੋ ਸਕਦਾ ਸਟਾਫ ਵੀ ਨਵਾਂ ਰੱਖਣ। ਤੇ ਜਿਹੜੀਆਂ ਅਰਜ਼ੀਆਂ ਹਰ ਰੋਜ਼ ਲਗਭਗ 300 ਅਰਜ਼ੀਆਂ ਲਈਆਂ ਜਾਣਗੀਆਂ। ਜਿਹੜੀਆਂ ਹਰ ਰੋਜ਼ ਅਰਜ਼ੀਆਂ ਲੈਣਗੇ, 300 ਅਰਜ਼ੀਆਂ ਹੋਣਗੀਆਂ ਉਹ ਹਰ ਰੋਜ਼ ਜਿਹੜੀਆਂ 300 ਅਰਜ਼ੀਆਂ ਲੈਣਗੇ। ਜੇ passport ਦੀ ਕਾਪੀ, ਅੱਛਾ, ਉਹਨਾਂ ਨੇ, ਮੈਂ ਹੁਣ ਦੱਸ ਦੇਵਾਂ ਉਹਨਾਂ ਨੇ ਕੀ ਲਿਖਿਆ, ਮੇਨ ਮੇਨ ਗੱਲਾਂ ਦੱਸ ਦਿੰਦਾ। ਗੁੰਮ ਹੋਇਆ, ਇਹ ਇੱਕ ਮਿੰਟ, ਸ਼ੁਰੂ ਕਰਨ ਜਾ ਰਹੇ ਹੈ ਭੈਣ, passport ਖਤਮ ਹੋਇਆ ਹਨ, ਗੁੰਮ ਹੋਇਆ, ਉਹ ਈਮੇਲ, ਜਿਹਨਾਂ ਦਾ passport ਖਤਮ ਹੋਇਆ ਜਾਂ ਗੁੰਮ ਹੋਇਆ, ਉਹ ਈਮੇਲ ਤੇ ਆਪਣੇ ਡਾਕੂਮੈਂਟ ਜਿਵੇਂ passport ਦੀ ਕਾਪੀ, empadronamiento ਅਤੇ ਪੁਲਿਸ ਰਿਪੋਰਟ ਭੇਜਣ। 2-3 ਦਿਨ ਵਿੱਚ ਉਸ ਦਾ ਜਵਾਬ ਦੇਣਗੇ। ਠੀਕ ਹੈ ਜੀ, ਤੁਸੀਂ ਆਪਣੀ ਜਿਹੜੀ passport ਦੀ ਕਾਪੀ, ਤੁਹਾਡਾ ਲੋਸਟ ਰਿਪੋਰਟ ਔਰ ਤੁਹਾਡੀ empadronamiento, ਤੁਸੀਂ ਉਹਨਾਂ ਦੇ ਦਿੱਤੀ ਗਈ, ਜਿਹੜਾ ਤੁਸੀਂ ਮੈਂ ਨਾਲ ਲਾਉਣਾ ਸਕਰੀਨ ਦੇ ਉੱਪਰ, ਉਹਦੇ ਥੱਲੇ ਉਹਨਾਂ ਦੀ ਮੇਲ ਲਿਖੀ, ਉਹ ਦਿੱਤੀ ਗਈ ਮੇਲ ਦੇ ਉੱਪਰ ਆਪਣੇ ਤੁਸੀਂ ਇਹ ਡਾਕੂਮੈਂਟ ਘੱਲੋ, ਤੁਹਾਨੂੰ ਉਹ 2 ਤੋਂ 3 ਦਿਨ ਦੇ ਵਿੱਚ ਜਵਾਬ ਦੇਣਗੇ। ਮੇਨ ਗੱਲ ਇਹ ਹੋ ਗਈ। ਅਗਲੀ ਕੀ ਆ? ਸਪਲੀਮੈਂਟਰੀ ਪੁਲਿਸ ਸਰਟੀਫਿਕੇਟ ਦੀ ਅਰਜ਼ੀ ਜਾਵੇਗੀ ਅਤੇ ਉਹ ਉਹਨੂੰ ਪੁਲਿਸ ਇਨਕੁਆਇਰੀ ਲਈ ਤੁਹਾਡੇ ਇਲਾਕੇ ਥਾਣੇ ਵਿੱਚ ਭੇਜਣਗੇ। ਜਿਹੜੀ ਸਪਲੀਮੈਂਟਰੀ ਜਾਂ ਪੁਲਿਸ ਦਾ ਕੋਈ ਵੀ ਇਨਕੁਆਇਰੀ, ਉਹ ਤੁਹਾਡੇ ਏਰੀਏ ਜਾਏਗੀ, ਉੱਥੋਂ ਤੁਸੀਂ ਇਨਕੁਆਇਰੀ ਕਰਾ ਕੇ ਜਲਦ ਤੋਂ ਜਲਦ ਉਹ ਕਹਿੰਦੇ ਸਾਨੂੰ ਵਾਪਸ ਘੱਲੋ, ਤਾਂ ਕਿ ਅਸੀਂ ਤੁਹਾਡਾ ਜਿਹੜਾ passport ਤੁਹਾਨੂੰ ਇਸ਼ੂ ਕਰੀਏ ਜਾਂ ਤੁਹਾਡੀ ਜੋ ਵੀ ਚੀਜ਼ਾਂ, ਤੁਹਾਡੀਆਂ ਸ਼ਰਤਾਂ।
ਅਗਰ ਕਿਸੇ ਨੂੰ ਕੋਈ ਵੀ ਸਮੱਸਿਆ ਆਵੇ ਤਾਂ ਉਹ ਵਾਈਸ ਕੌਂਸਲਰ ਰਾਹੁਲ ਚੌਹਾਨ ਨਾਲ ਸਿੱਧਾ ਸੰਪਰਕ ਕਰ ਸਕਦਾ ਹੈ। ਇਹਦੇ ਵਿੱਚ ਕੋਈ ਵੀ ਉਹਨਾਂ ਨੇ ਏਜੰਟ ਨਹੀਂ ਵਿੱਚ ਪਾਇਆ। ਸਭ ਤੋਂ ਵੱਡੀ ਗੱਲ, ਕੋਈ ਵੀ ਏਜੰਟ ਨਹੀਂ ਪਾਇਆ ਉਹਨਾਂ ਨੇ ਵਿੱਚ, ਸਿੱਧਾ ਲਿਖਤਾ, ਅਗਰ ਕਿਸੇ ਨੂੰ ਕੋਈ ਵੀ ਸਮੱਸਿਆ ਆਵੇ ਤਾਂ ਉਹ ਵਾਈਸ ਕੌਂਸਲਰ ਰਾਹੁਲ ਚੌਹਾਨ ਨਾਲ ਸਿੱਧਾ ਸੰਪਰਕ ਕਰ ਸਕਦਾ ਹੈ। ਨਾ ਵਿੱਚ ਬੰਟੀ ਦੀ ਲੋੜ ਆ, ਨਾ ਵਿੱਚ ਕਿਸੇ ਦੀ ਲੋੜ ਆ, ਨਾ ਵਿੱਚ ਉਹਦੀ ਲੋੜ ਆ, ਨਾ ਉਹਦੀ। A ਤੋਂ ਲੈ ਕੇ Z ਤੱਕ ਕਿਸੇ ਦੀ ਲੋੜ ਨਹੀਂ। ਡਾਇਰੈਕਟ ਰਾਹੁਲ ਚੌਹਾਨ ਜੀ, ਜਿਨ੍ਹਾਂ ਦੀ ਈਮੇਲ ਉਹਨਾਂ ਨੇ ਥੱਲੇ ਦਿੱਤੀ, ਉਹ ਮੈਂ ਹੁਣ ਪਾ ਦੇਣਾ, ਉਹਦੇ ਵਿੱਚ ਉਹ ਕਰ ਸਕਦਾ ਉਹਨਾਂ ਨਾਲ ਸਿੱਧਾ ਸੰਪਰਕ। ਇਹ ਸੀ ਹੁਣ ਤੱਕ ਦੀ ਸਪੇਨ ਦੇ ਪੇਪਰ ਖੁੱਲ੍ਹਣ ਤੋਂ ਬਾਅਦ ਆਪਣੇ ਇੰਡੀਅਨਾਂ ਵਾਸਤੇ ਸਭ ਤੋਂ ਵੱਡੀ ਖਬਰ। ਜਿਹੜੇ ਪੇਪਰ ਖੁੱਲ੍ਹਣ ਦੀ ਖਬਰ ਸੀ, ਉਹ ਬਹੁਤ ਵੱਡੀ ਖਬਰ ਸੀ, ਲੇਕਿਨ ਜਿਨ੍ਹਾਂ ਕੋਲ ਵਿਚਾਰਿਆਂ ਤੋਂ passport ਹੀ ਨਹੀਂ ਸੀਗੇ, ਉਹਨਾਂ ਵਾਸਤੇ ਉਹ ਖਬਰ ਕੁਛ ਵੀ ਨਹੀਂ ਸੀ, ਕਿਉਂਕਿ ਜੇ ਉਹਨਾਂ ਕੋਲ passport ਹੀ ਨਹੀਂ ਸੀ, ਉਹ ਪੇਪਰ ਨਹੀਂ ਲੈ ਸਕਦੇ। ਮੈਂ Indian ਅੰਬੈਸੀ ਜਿੰਨਾ ਵੀ ਸਟਾਫ ਬੈਠਾ ਇੱਥੇ, ਸਾਰੇ ਸਟਾਫ ਦਾ ਤਹਿ ਦਿਲੋਂ ਧੰਨਵਾਦ ਕਰਦਾ, ਸ਼ੁਕਰੀਆ ਕਰਦਾ। ਜਿਹੜੀਆਂ ਜਥੇਬੰਦੀਆਂ ਜਾ ਕੇ ਅੰਬੈਸੀ ਦੇ ਵਿੱਚ ਪੇਸ਼ ਹੋਈਆਂ, ਜਿਨ੍ਹਾਂ ਨੇ ਜਾ ਕੇ ਰਿਕੁਐਸਟ ਕੀਤੀ ਆ, ਉਹਨਾਂ ਨੂੰ ਮੇਰੇ ਜਿਹੜਾ ਉਹ ਜਥੇਬੰਦੀਆਂ ਨੂੰ ਮੇਰਾ ਤਹਿ ਦਿਲੋਂ ਧੰਨਵਾਦ, ਸਲੂਟ ਆ, ਕਿਉਂਕਿ ਕੋਈ ਬੰਦਾ ਹੁੰਦਾ ਜਿਹੜਾ ਇੱਕ ਪਹਿਲ ਕਰਦਾ, ਉਹਦੀ ਪਹਿਲ ਦੇ ਉੱਪਰ ਸਾਰਾ ਜਿਹੜਾ ਕੰਮ ਚੱਲਦਾ। ਉਹਨਾਂ ਚੋਂ ਇਹ ਪਹਿਲ ਸਾਡੀ ਜਥੇਬੰਦੀਆਂ ਨੇ ਕੀਤੀ, ਉਹਨਾਂ ਦਾ ਧੰਨਵਾਦ। ਅੰਬੈਸੀ ਦੇ ਰਾਹੁਲ ਚੌਹਾਨ ਸਾਹਿਬ, ਜਿਹੜੇ ਵਾਈਸ ਕੌਂਸਲਰ, ਉਹਨਾਂ ਦਾ ਧੰਨਵਾਦ। ਹੋਰ ਵੀ ਜਿਹੜੇ ਸਾਡੇ ਵੀਡੀਓ ਦੇਖਦੇ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਤਹਿ ਦਿਲੋਂ ਸ਼ੁਕਰਗੁਜ਼ਾਰ। ਵੀਡੀਓ ਨੂੰ ਸ਼ੇਅਰ ਕਰਿਓ, ਚੰਗੀ ਲੱਗੀ ਤਾਂ ਆਪਣੇ ਕਮੈਂਟਾਂ 'ਚ ਸੁਝਾਅ ਦਿਓ ਸਾਰੇ।